ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ Paramjit Singh Sarna ਸਾਡੇ ਨਾਲ ਜੁੜੇ ਹੋਏ ਨੇ। ਸਰਨਾ ਸਾਹਿਬ, ਕੱਲ੍ਹ ਨੂੰ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਗ੍ਰਹਿ ਮੰਤਰੀ Rajnath Singh ਨੂੰ ਮਿਲਣ ਦੇ ਲਈ ਜਾ ਰਹੇ ਨੇ ਤਾਂ ਜੋ ਜੋ ਐਲਾਨ ਕਰ ਕਰਨਾ ਹੈ ਭੁਪਿੰਦਰ ਸਿੰਘ ਹੁੱਡਾ ਨੇ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਸ ਨੂੰ ਰੋਕਿਆ ਜਾ ਸਕੇ।
ਦੇਖੋ, ਗੱਲ ਹੈਗੀ ਇਹ ਦਰਅਸਲ ਸਿੱਖਾਂ ਦਾ ਕੌਨਫੀਡੈਂਸ ਜਿਹੜਾ ਹੈਗਾ ਨਾ, ਇਹ ਖੋ ਬੈਠੇ। ਔਰ ਜੇ ਸਿੱਖਾਂ ਦੇ ਵਿੱਚ ਇਹਨਾਂ ਦੀ ਗੱਲ ਹੁੰਦੀ, ਜਿਸ ਤਰ੍ਹਾਂ ਹਰਿਆਣਾ ਦਾ ਇਹਨਾਂ ਨੇ ਚੱਕਰ ਮਾਰਿਆ, ਸਾਰੀ ਜਗ੍ਹਾ ਘੁੰਮੇ ਫਿਰੇ, ਸਾਰੀਆਂ ਗੱਲਾਂ ਕੀਤੀਆਂ ਨੇ, ਇੱਧਰ ਉਹ ਹਰਿਆਣਾ ਦੇ ਸਿੱਖਾਂ ਨੇ ਇਹਨਾਂ ਦੀ ਗੱਲ ਨਹੀਂ ਮੰਨੀ ਔਰ ਇਹਨਾਂ ਦੀ ਗੱਲਾਂ ਨਾਲ, ਇਹਨਾਂ ਦੇ ਗੱਲਬਾਤ ਨਾਲ ਉਹਨਾਂ ਦੀ ਸਹਿਮਤੀ ਬਿਲਕੁਲ ਨਹੀਂ ਪ੍ਰਗਟਾਈ। ਤੇ ਇਹਨਾਂ ਨੇ ਹੁਣ ਐਨਡੀਏ ਦੀ ਸਰਕਾਰ, ਭਾਜਪਾ ਦੇ ਗ੍ਰਹਿ ਮੰਤਰੀ ਸ਼੍ਰੀ ਰਾਜਨਾਥ ਜੀ ਨੂੰ ਮਿਲ ਰਹੇ ਨੇ। ਅਬ ਜੇ ਇਹਨਾਂ ਦੀ ਗੱਲ ਹਰਿਆਣਾ ਦੇ ਸਿੱਖ ਮੰਨਦੇ ਹੁੰਦੇ ਤੇ ਮੈਂ ਸਮਝਦਾ ਸੀ ਕਿ ਇਹਨਾਂ ਨੂੰ ਲੋੜ ਨਹੀਂ ਸੀ ਪੈਣੀ ਰਾਜਨਾਥ ਜੀ ਨੂੰ ਮਿਲਣ ਦੀ। ਇਹ ਇਹਨਾਂ ਦੀ ਵੱਡੀ ਹਾਰ ਹੈਗੀ ਮੱਕੜ ਸਾਹਿਬ ਦੀ, ਜਿਹੜੇ ਰਾਜਨਾਥ ਜੀ ਨੂੰ ਕੱਲ੍ਹ ਮਿਲ ਰਹੇ ਨੇ। ਨਿਕਲਣਾ ਕੁਝ ਵੀ ਨਹੀਂ ਹੈਗਾ। ਜਿਹੜਾ ਹੋਮ ਮਿਨਿਸਟਰ ਹੈਗਾ, ਇੰਟਰਨਲ ਮੈਟਰ ਦੇ ਵਿੱਚ, ਸਟੇਟ ਦੇ ਇੰਟਰਨਲ ਮੈਟਰ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ। ਔਰ ਇਤਨੀ ਛੇਤੀ ਜਿਹੜੀ ਭਾਜਪਾ ਦੀ ਸਰਕਾਰ ਹੈ, ਮੈਂ ਸਮਝਦਾ ਵਾਂ ਇਹਦੇ ਦਖਲਅੰਦਾਜ਼ੀ ਨਹੀਂ ਕਰੇਗੀ। ਔਰ ਭਾਜਪਾ ਨੇ ਅੱਗੋਂ ਐਮਐਲਏ ਦੀਆਂ ਅਸੈਂਬਲੀ ਦੀਆਂ ਚੋਣਾਂ ਜਿੱਤੀਆਂ ਔਰ ਬਿਲਕੁਲ ਕਿਸੇ ਕਾਸਟ ਦੇ ਸਿੱਖਾਂ ਨੂੰ ਨਾਰਾਜ਼ ਨਹੀਂ ਕਰਨਗੇ ਔਰ ਹਰਿਆਣਾ ਦੇ ਸਿੱਖਾਂ ਦੀ ਜਾਇਜ਼ ਮੰਗ ਜਿਹੜੀ ਹੈ ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਸਹਿਮਤੀ ਦੇ ਕੇ ਪੂਰਾ ਕਰਨ।
ਜੀ, ਤੇ ਨਾਲ ਹੀ ਅਵਤਾਰ ਸਿੰਘ ਦਾ ਵੀ ਕਹਿਣਾ ਹੈ ਕਿ ਹੁੱਡਾ ਨੂੰ ਇਸ ਵਿੱਚ ਦਖਲ ਨਹੀਂ ਦੇਣਾ ਚਾਹੀਦਾ, ਨਕਵੀ ਸਾਹਿਬ ਜਾਂ ਫਿਰ ਚੱਠਾ ਸਾਹਿਬ ਉਹਨਾਂ ਨੂੰ ਆ ਕੇ ਮਿਲ ਸਕਦੇ ਨੇ ਤੇ ਗੱਲਬਾਤ ਕਰਕੇ ਇਸ ਨੂੰ ਸੁਲਝਾਉਣਗੇ।
ਤਾਂ ਗੱਲਬਾਤ ਕਰਦੇ ਕੋਈ ਦਸ ਸਾਲ ਤਾਂ ਹੋ ਗਏ ਤੁਸੀਂ ਗੱਲਬਾਤ ਕਰਦੇ ਪਏ ਹੋ, ਦਸ ਸਾਲ ਤੁਸੀਂ ਗੱਲਬਾਤ ਕਿਉਂ ਨਹੀਂ ਕੀਤੀ?
ਹੂੰ
ਹੁੱਡਾ ਸਾਹਿਬ ਨੂੰ ਪੂਰਾ ਅਖਤਿਆਰ ਹੈ ਆਪਣੇ ਸਟੇਟ ਦੇ ਕਿਸੇ ਵੀ ਨੁਮਾਇੰਦੇ ਦਾ ਪੂਰਾ ਖਿਆਲ ਰੱਖਣਾ, ਉਹਦੀ ਗੱਲ ਮੰਨਣਾ।
ਪਰ ਹੁੱਡਾ ਸਾਹਿਬ ਨੇ ਵੀ ਦਸ ਸਾਲ ਤੱਕ ਇਹ ਐਲਾਨ ਕਰਨ ਦੀ ਗੱਲ ਨਹੀਂ ਆਖੀ, ਹੁਣ ਇਹਨਾਂ ਨੇ ਇਹ ਗੱਲ ਆਖੀ।
ਔਰ ਦੇਖੋ, ਉਸ ਵਕਤ ਉਹਨਾਂ ਨੇ ਕਈ ਵਾਰ ਕੀਤਾ, ਪਰ ਕਈ ਵਾਰ ਉਹਨਾਂ ਨੇ ਕਿਹਾ ਵੀ ਚਲੋ ਸਭ ਬਈ ਸ਼ਾਇਦ ਸ਼੍ਰੋਮਣੀ ਕਮੇਟੀ ਔਰ ਬਾਦਲ ਦਲ ਸਰਬਸੰਮਤੀ ਨਾਲ ਇਹਨਾਂ ਦੀ ਮੰਗ ਮੰਨ ਲਏਗਾ। ਜਦ ਉਹਨਾਂ ਨੇ ਦੇਖਿਆ ਕਿ ਇਹ ਮੰਨ ਹੀ ਨਹੀਂ ਰਹੇ, ਇਹ ਰੋੜੇ ਤੇ ਰੋੜਾ ਅਟਕਾ ਰਹੇ ਨੇ, ਉਹ ਕਿਉਂ ਹਰਿਆਣਾ ਦੇ ਸਿੱਖਾਂ ਦੀ ਮੰਗ ਪੂਰੀ ਨਾ ਕਰਨ? ਉਹਨਾਂ ਨੇ ਕਰਤੀ, ਠੀਕ ਹੈ, ਬਹੁਤ ਅੱਛਾ ਸਟੈਪ ਲੈ ਰਹੇ ਨੇ ਉਹ, ਵਧਾਈ ਦੇ ਪਾਤਰ ਹਨ, ਪ੍ਰਸ਼ੰਸਾ ਦੇ ਪਾਤਰ। ਇਹਨਾਂ ਕੋਲ ਡਰਨ ਦੀ ਲੋੜ ਨਹੀਂ। ਨਾ ਹੀ ਹਰਸਿਮਰਤ ਕੌਰ ਨੇ ਜਿਹੜੀ ਉਂਗਲ ਉਠਾ ਕੇ ਸੋਨੀਆ ਗਾਂਧੀ ਨਾਲ ਗੱਲ ਕੀਤੀ ਹੈ, ਨਾ ਹੀ ਇਹਦੀ ਉਂਗਲ ਤੋਂ ਡਰਨ ਦੀ ਲੋੜ ਹੈ। ਉਹਨੂੰ ਕਹੋ ਅਸੀਂ ਬਣਾ ਰਹੇ, ਜੋ ਤੁਸੀਂ ਕਰਨਾ ਕਰ ਲਓ।
ਜੀ, ਧੰਨਵਾਦ ਸਰਨਾ ਸਾਹਿਬ ਗੱਲਬਾਤ ਕਰਨ ਦੇ ਲਈ। ਸੋ Paramjit Singh Sarna ਦਾ ਵੀ ਇਹੀ ਕਹਿਣਾ ਹੈ ਕਿ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨੀ ਚਾਹੀਦੀ ਹੈ, ਇਹੀ ਸਿੱਖਾਂ ਦੇ ਹਿੱਤ ਦੇ ਵਿੱਚ ਹੈ ਇਹੀ ਕਮੇਟੀ, ਇਹ ਕਹਿਣਾ ਹੈ Paramjit Singh Sarna ਦਾ।